ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਅੱਜ ਤਬੀਅਤ ਕੱਲ੍ਹ ਨਾਲੋਂ ਵੀ ਸੈੱਟ ਲੱਗ ਰਹੀ ਹੈ ਨਾ। ਤੇ ਦੇਖੋ ਇੱਧਰ ਮੀਂਹ ਨੇ ਕੀਤਾ ਸੀਗਾ ਬੁਰਾ ਹਾਲ ਜਮਾਂ ਘਰ ਦਾ। ਮੰਮੀ ਤਾਂ ਮੇਰੀ ਸਵੇਰ ਦੀ ਕੱਪੜਿਆਂ ਨੂੰ ਲੱਗੀ ਪਈ ਹੈਗੀ। ਇੱਧਰ ਇੰਨੇ ਸਾਰੇ ਕੱਪੜੇ ਧੋਤੇ। ਉੱਧਰ ਉੱਪਰ ਲੱਗ ਰਹੇ ਨੇਗੇ ਸਾਡੇ ਮਿਸਤਰੀ, ਜਿਨ੍ਹਾਂ ਦੀ ਸਾਨੂੰ ਵੇਟ ਰਹਿੰਦੀ ਹੈਗੀ ਵੀ ਸਾਡੇ ਘਰੇ ਕਦੋਂ ਆਉਣਗੇ, ਸਾਡੇ ਘਰੇ ਕਦੋਂ ਆਉਣਗੇ। ਹਰ ਇੱਕ ਦੇ ਮਿਸਤਰੀ ਦੇਖ ਕੇ ਐਵੇਂ ਲੱਗਦਾ ਹੁੰਦਾ ਵੀ ਇਸ ਤੋਂ ਬਾਅਦ ਮਤਲਬ ਸਾਡੇ ਆਉਣਗੇ। ਸੋ ਮਿਸਤਰੀਆਂ ਦਾ ਚਾਅ ਹੀ ਬੜਾ ਹੈਗਾ। ਅਤੇ ਮੈਂ ਅੱਜ ਬਾਗਬਾਨੀ ਕੋਲੇ ਆ ਕੇ ਇੱਧਰ ਮੰਜਾ ਢਹਾਇਆ। ਮੈਂ ਕਿਹਾ ਥੋੜ੍ਹਾ ਟਾਈਮ ਮਤਲਬ ਇੱਥੇ ਨਾਲੇ ਰੈਸਟ ਕਰੂੰਗੀ ਨਾ, ਰੈਸਟ ਦੇ ਨਾਲ ਨਾਲ ਮੈਂ ਉਰੇ ਬੈਠ ਕੇ ਮੈਨੂੰ ਬਹੁਤ ਸਹੀ ਲੱਗ ਰਿਹਾ, ਹਰੇ ਬਾਈ ਵੱਲ ਦੇਖਦੀ ਰਹਿੰਦੀ ਹਾਂ, ਥੋੜ੍ਹੀਆਂ ਅੱਖਾਂ ਸੈੱਟ ਹੋ ਰਹੀਆਂ ਹੈਗੀਆਂ। ਅਤੇ ਨਾਲ ਨਾਲ ਸਾਰੇ ਜਣੇ ਕਹਿੰਦੇ ਹੁੰਦੇ ਫਰੂਟ ਖਾਇਆ ਕਰੋ। ਆਹ ਦੇਖੋ ਕਿੰਨੂ ਐਂਡ ਪਪੀਤਾ, ਪਪੀਤਾ ਮੈਂ ਖਾ ਗਈ ਸਵੇਰੇ ਸਵੇਰੇ, ਮੈंने ਅਨਾਰ ਵੀ ਖਾਇਆ ਸੀ। ਅਤੇ ਰੋਟੀ ਥੋੜ੍ਹੀ ਘੱਟ ਹੀ ਕੀਤੀ ਹੋਈ ਹੈ ਕਿਉਂਕਿ ਰੋਟੀ ਹਜਮ ਨਹੀਂ ਆ ਰਹੀ ਹੈਗੀ। ਸੋ ਬਾਕੀ ਸਾਰੇ ਜਣੇ ਦੁਆ ਕਰਿਓ ਵੀ ਠੀਕ ਹੋ ਜਾ। ਅਤੇ ਸਾਰਿਆਂ ਦਾ thank you. ਅਤੇ ਨਾਲ ਨਾਲ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ, ਵੀਡੀਓ ਨੂੰ ਕਿਤੋਂ ਵੀ ਸਕਿਪ ਨਾ ਕਰਿਆ ਕਰੋ। ਮੈਂ ਸੋਚ ਰਹੀ ਸੀ ਪਹਿਲਾਂ ਫਰੂਟ ਖਾਵਾਂ ਕਿ ਪਹਿਲਾਂ ਰੈਸਟ ਕਰ ਲਵਾਂ। ਸੋ ਥੋੜ੍ਹੇ ਜਿਹੇ ਤਾਂ ਖਾ ਲਏ। ਮੈਂ ਸੋਚ ਰਹੀ ਸੀ ਕਿੰਨੂ ਉੱਠ ਕੇ ਖਾ ਲੂੰਗੀ, ਇੰਨਾ ਟਾਈਮ ਦੇ ਲਈ ਥੋੜ੍ਹੀ ਰੈਸਟ ਜਿਹੀ ਕਰ ਲਾਂ, ਕਿਉਂਕਿ ਨਿਗਾਹ ਬਹੁਤ ਜ਼ਿਆਦਾ ਲਾਉਣੀ ਪੈਂਦੀ ਫੋਨਾਂ 'ਤੇ, ਨਿਗਾਹ ਨਹੀਂ ਲੱਗਦੀ ਹੈਗੀ। ਜਦੋਂ ਨਿਗਾਹ ਲਾਉਂਦੀ ਹੈਗੀ ਉਸੇ ਟਾਈਮ ਚੱਕਰ ਆਉਂਦੇ ਨੇ। ਸੋ ਹੁਣ ਮੈਂ ਫਲ ਫਰੂਟ ਖਾ ਕੇ ਥੋੜ੍ਹੀ ਰੈਸਟ ਕਰਦੀ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਬਾਏ ਬਾਏ, ਬਣੇ ਰਹੋ ਬਲੌਗ ਦੇ ਨਾਲ। ਉਹ ਫਰੂਟ ਖਾ ਕੇ ਫਰੂਟ ਖਾ ਕੇ ਰੈਸਟ ਕਰਕੇ ਲੱਗੀ ਥੋੜ੍ਹੀ ਭੁੱਖ। ਆ ਦੇਖੋ ਗੋਭੀ ਦਾ ਪਰੌਂਠਾ, ਪਰ ਇਸ ਦੇ ਉੱਪਰ ਐਵੇਂ ਮਤਲਬ ਤੇਲ ਘਿਓ ਵਗੈਰਾ ਕੁਛ ਨਹੀਂ ਲੱਗਿਆ ਹੋਇਆ, ਸਾਦਾ ਹੀ ਹੈ ਰੋਟੀ ਵਾਂਗੂ, ਬਸ ਵਿੱਚ ਥੋੜ੍ਹੀ ਗੋਭੀ ਹੈਗੀ, ਲੂਣ ਮਿਰਚ ਟੇਸਟ ਜਿਹਾ ਲੱਗੂਗਾ। ਲਓ ਬਈ ਖਾ ਲਈਏ। ਦੱਸਿਓ ਕਿਹਨੂੰ ਕਿਹਨੂੰ ਗੋਭੀ ਦਾ ਪਰੌਂਠਾ ਪਸੰਦ ਹੈ, ਜਾਂ ਤਾਂ ਪਕੌੜੇ ਪਸੰਦ ਨੇ, ਜਾਂ ਤਾਂ ਫਿਰ ਸਬਜ਼ੀ ਪਸੰਦ ਹੈ। ਦੱਸਿਓ ਵੀ ਗੋਭੀ ਦਾ ਕਿਹਨੂੰ ਕੀ ਪਸੰਦ ਹੈ। ਸਾਰਿਆਂ ਦੀ ਪਸੰਦ ਦਾ ਪਤਾ ਲੱਗੂਗਾ। ਅਤੇ ਗੋਭੀ ਆਪਣੇ ਬਹੁਤ ਲੱਗੀ ਵੀ ਹੈ, ਫਿਰ ਉਹੀ ਚੀਜ਼ ਬਣਾ ਕੇ ਅਸੀਂ ਖਾਵਾਂਗੇ।
ਗੋਭੀ ਦੇ ਪਕੌੜੇ, ਪਾਲਕ।
ਚਲੋ ਠੀਕ ਹੈ, ਰੋਟੀ ਰੂਟੀ ਖਾ ਕੇ ਮਿਲਦੇ ਹਾਂ।
ਪਾਲਕ ਦੇ ਪਕੌੜੇ ਪਸੰਦ ਹੋ ਸਕ
ਹੂੰ
ਪਾਲਕ ਦੇ ਪਕੌੜੇ ਪਸੰਦ ਹੋ ਸਕਦੇ ਨੇ।
ਹੂੰ। ਸਾਰਾ ਦਿਨ ਹੋ ਗਿਆ ਸੋਏ ਸੋਏ। ਆਸਮਾਨ ਦੇਖੀ ਮੰਮੀ ਕਿੰਨਾ ਸੋਹਣਾ ਲੱਗ ਰਿਹਾ।
ਹਾਂ, ਅੱਜ ਤਾਂ ਜਮੀ ਲੀਲਾ ਲੀਲਾ ਹੋ ਰਿਹਾ ਇਹ ਤਾਂ।
ਜਦੋਂ ਮੈਂ ਠੀਕ ਹੁੰਦੀ ਹਾਂ ਨਾ ਮੰਮੀ, ਹੂੰ ਜਦੋਂ ਮੈਂ ਠੀਕ ਹੁੰਦੀ ਨਾ, ਉਦੋਂ ਮੈਂ ਕਦੇ ਇੰਨੀ ਠੰਡ 'ਚ ਵੀ ਬਾਹਰ ਨਹੀਂ ਨਿਕਲੀ ਹੈਗੀ ਵੀ ਧੁੱਪੇ ਬੈਠਣਾ।
ਹਾਂ। ਹੋਰ।
ਮੈਂ ਸਾਰਾ ਦਿਨ ਕੰਮ ਕੰਮ ਦੀ ਓ ਲੱਗੀ ਰਹਿੰਦੀ। ਹੁਣ ਦੇਖ ਲੈ।
ਹਾਂ, ਜ਼ੋਰ ਲਾ ਲੈਂਦੀ ਕਹਿ ਕੇ ਵੀ ਆ ਜਾ ਮਮਤਾ ਧੁੱਪੇ, ਆ ਜਾ ਮਮਤਾ ਧੁੱਪੇ।
ਹਾਂ, ਉਹਦਾ ਦਿਨ ਦਾ ਪਤਾ ਹੀ ਨਹੀਂ ਲੱਗਦਾ ਵੀ ਦਿਨ ਕਿਵੇਂ ਲੰਘ ਗਿਆ। ਹੁਣ ਤਾਂ ਮੈਨੂੰ ਹੈਰਾਨਗੀ ਹੁੰਦੀ ਦੇਖ ਕੇ, ਮੈਂ ਹਜੇ ਸੱਤ ਹੀ ਵਜੇ ਨੇ।
ਹਾਂ।
ਪਹਿਲਾਂ ਮੈਂ ਜਦੋਂ ਮਤਲਬ ਮੈਂ ਕੰਮ ਕਾਰ ਕਰਦੀ ਔਰ ਮੈਂ ਲਾਈਵ ਆਉਣਾ ਹੁੰਦਾ, ਉਦੋਂ ਮੈਂ ਸੋਚਦੀ ਹਾਏ ਸੱਤ ਵੱਜ ਵੀ ਗਏ। ਹੁਣ ਤਾਂ ਮੈਨੂੰ ਬਹੁਤ ਹੈਰਾਨਗੀ ਹੁੰਦੀ ਵੀ ਹਾਏ ਟਾਈਮ ਕਿੰਨੀ ਹੌਲੀ ਚੱਲ ਰਿਹਾ ਹੈ।
ਹੋਰ।
ਵਾਓ, ਤੇ ਮੰਮਾ ਚਿੜੀਆਂ ਦੇਖੋ
ਹਾਂ ਨੀ।
ਕਿੰਨੀਆਂ ਕਿੰਨੀਆਂ ਸੋਹਣੀਆਂ ਲੱਗੀਆਂ ਹਨ।
ਹੋਰ।
ਉਹ ਦੇਖੋ ਉਧਰ ਸਾਹਮਣੇ ਪਿਆ ਹੈ ਲੈਂਟਰ, ਲੈਂਟਰ ਪਈ ਜਾਂਦਾ।
ਹੋਰ ਮਸਾਂ ਲੋਟ ਹੋਈ ਆ, ਆਰਾਮ ਨੀ ਆਉਂਦਾ, ਮੈਨੂੰ ਤਾਂ ਦਵਾਈ ਵੀ ਨੀ ਲੱਗਦੀ ਸਿੱਧੀ।
ਉਧਰ ਨਿੱਕੂ ਬੈਠਾ ਨੋਨੀ ਨੂੰ ਬਾਜਾਂ ਮਾਰ ਰਿਹਾ ਤੇ ਦੇਖ ਰਿਹਾ ਉਹ ਵੀ ਕਿਵੇਂ ਲੈਂਟਰ ਪਈ ਜਾਂਦਾ।
ਹੋਰ। ਪੂਰਾ ਪੰਜੀਰੀ ਦਾ ਖਾ ਲਿਆ ਤੈਂ।
ਓ ਦੇਖੋ ਦੇਖੋ ਦੇਖੋ, ਮਸ਼ੀਨ ਜਾਊ ਨੀਚੇ।
ਹੋਰ।
ਨਿੱਕੇ ਨੂੰ ਵਾਂਗੂ ਮਜ਼ਾ ਆ ਰਿਹਾ ਹੈ।
ਬਹੁ ਖਾਵੇ ਜੀਰੀ ਆਰਾਮ ਨਾਲ ਆਊਗੀ।
ਇਹ ਵਾਲੀ ਮਸ਼ੀਨ ਹੈ।
ਹੈ।
ਉਧਰ ਪੜ ਰਿਹਾ ਹੈ ਲੈਂਟਰ, ਉੱਥੇ ਲੈਂਟਰ ਪਿਆ ਹੈਗਾ। ਕਿੰਨਾ ਮਜ਼ਾ ਆ ਰਿਹਾ ਦੇਖਣ ਦਾ, ਹਨਾ ਨਿੱਕੇ? ਮਜ਼ਾ ਆ ਰਿਹਾ ਸੀ ਦੇਖ ਕੇ ਸਿੱਖ ਗਿਆ।
ਹਾਂ।
ਸਾਡੇ ਤੂੰ ਪਾ ਦੀ, ਠੀਕ ਹੈ?
ਹਨਾ, ਐਨੀ ਦੂਰ ਕਿਵੇਂ, ਐਨੀ ਦੂਰ ਕਿਵੇਂ ਕਰਨਾ?
ਸਾਡੇ ਤੂੰ ਪਾ ਦੀ ਹੈ,
ਐਨੀ ਦੂਰ ਕਿਵੇਂ ਕਰਨਾ?
ਸਾਡੇ ਤੂੰ ਪਾ ਦੀ।
ਬਾਅਦ ਵਿੱਚ ਮੈਨੂੰ ਤਾਂ।
ਹੀ ਆਉਂਦਾ ਇਹਨੂੰ ਤਾਂ।
ਇਹਨੂੰ ਤਾਂ ਪਹਿਲਾਂ ਦਾ ਹੀ ਆਉਂਦਾ ਹੈ।
ਬੁੜਾ ਹੋ ਗਿਆ ਇਹ ਲੈਂਟਰ ਪਾਉਂਦਾ।
ਹੋ ਦੇਖੋ ਚੁੱਲ੍ਹਾ ਜਿਹਦੇ 'ਚ ਮੀਂਹ ਦੇ ਮੌਸਮ 'ਚ ਮੇਰੀ ਮੰਮੀ ਨੇ ਕਰਿਆ ਸੀ ਪਾਣੀ ਗਰਮ, ਜਮਾਂ ਇੱਕ ਸਾਈਡ 'ਤੇ ਉੱਥੇ ਲਾ ਕੇ, ਕਿਉਂਕਿ ਇੱਧਰ ਤਾਂ ਸਾਰਾ ਵਿਹੜਾ ਹੀ ਮਤਲਬ ਪਾਣੀ ਦਾ ਭਰ ਜਾਂਦਾ, ਇੱਧਰ ਸਾਡੀ ਬਾੜੀ ਪਾਣੀ ਦੀ ਭਰ ਜਾਂਦੀ ਹੈ। ਤੇ ਉੱਥੇ ਫਿਰ ਲਾਇਆ ਸਿਸਟਮ ਕਿ ਉੱਪਰ ਸ਼ੈੱਡ ਪਿਆ ਹੋਇਆ ਹੈਗਾ। ਸਾਰਿਆਂ ਤੋਂ ਪਹਿਲੇ ਵਾਲੀਆਂ ਜਿਹੜੀਆਂ ਹੈਗੀਆਂ ਨੇ ਨਾ ਚਾਦਰ, ਉਹ ਚਾਦਰਾਂ ਟੁੱਟ ਰਹੀਆਂ ਨੇ, ਉੱਥੋਂ ਦਾ ਇਹ ਚੋਣ ਲੱਗ ਜਾਂਦਾ ਉਂਝ, ਪਰ ਠੀਕ ਹੈ, ਇਹਦਾ ਸਾਨੂੰ ਸਹਾਰਾ ਬਹੁਤ ਹੈ। ਬੱਲਬ ਲਾ ਰੱਖਿਆ, ਲੈ ਇਹ ਬੱਲਬ ਵੀ ਲਗਾ ਰੱਖਾ ਹੈ। ਜ਼ੀਰੋ ਵਾਟ ਦੇ ਮੰਮੀ?
ਨਹੀਂ ਤਾਂ।
ਹਾਂ,
ਵੱਡਾ ਬੱਲਬ ਜ਼ੀਰੋ ਵਾਟ ਦਾ ਨਹੀਂ ਹੈਗਾ।
ਉਹ ਵੱਡਾ ਬੱਲਬ ਐਲ ਈ ਡੀ ਬੱਲਬ ਹੈ
ਹਾਂ।
ਹਨਾ।
ਹੂੰ।
ਚਲੋ ਬਾਈ ਚੱਲੀਏ ਅੰਦਰ, ਠੰਡ ਹੋ ਗਈ ਬਹੁਤ ਜ਼ਿਆਦਾ। ਆ ਆਪਣੀ ਟੋਕੇ ਵਾਲੀ ਮਸ਼ੀਨ ਜਿਹੜੀ ਕਿ ਵਿਕਾਊ ਸੀ, ਹੁਣ ਵੇਚੀ ਹੋਈ ਹੈ, ਉਹਨੂੰ ਚੱਕਣੀ ਨਹੀਂ ਆਏ ਵਿਚਾਰੇ, ਪਤਾ ਨਹੀਂ ਐ ਵੇਟ ਕਰ ਰਹੇ ਨੇ ਮਮਤਾ ਜਦੋਂ ਇੱਟਾਂ ਕੱਢੂਗੀ ਫੇਰ ਚੱਕਾਂਗੇ, ਕਿਉਂਕਿ ਮੇਰੀ ਤਬੀਅਤ ਖਰਾਬ ਹੋ ਗਈ ਸੀ, ਮੈਂ ਇੱਟਾਂ ਕੱਢੀਆਂ ਨਹੀਂ ਹੈਗੀਆਂ ਤਾਂ ਉਹਨੂੰ ਚੱਕਣ ਹੀ ਨਹੀਂ ਆਏ। ਸੋ ਹੁਣ ਮੈਂ ਦੇਖਦੀ ਆਂਗੀ ਜੇ ਸਵੇਰੇ ਮੇਰੀ ਤਬੀਅਤ ਸੈੱਟ ਰਹੀ ਤੇ ਮੈਂ ਤੇ ਮੰਮੀ ਲੱਗ ਕੇ ਇਹਦੇ ਚੋਂ ਕੱਢ ਦੇਵਾਂਗੇ ਇੱਟਾਂ।
ਆ ਮਸ਼ੀਨ ਸੋਨੇ ਰਖਾਈ ਹੈ? ਸੋਨੇ ਚਕਾਈ ਹੈ ਮਸ਼ੀਨ?
ਹਾਂ।
ਕਿਹਨੂੰ ਚਕਾਈ ਹੈ?
मैंने और मम्मी ने ਮੈਂ ਮੈਨੂੰ ਚੁਕਾਈ।
ਕੀ? ਬੱਲਬ ਨਾ ਫੋੜੀ, ਫੋੜੀ ਨਾ ਬੱਲਬ ਰੱਖ ਦਿੱਤੀ। ਹਾਏ ਮਾਊ ਹੋਊਗਾ ਪੁੱਤ, ਮਾਊ ਹੋਊਗਾ ਇੱਥੇ ਨਾ ਮਿੱਟੀ ਚ ਲਿਬੜੋ,
ਹੋਰ
ਕੁਛ ਹੋਊ।
ਹੋਰ ਕਿਤੇ ਲੈ।
ਹੋਰ
ਉਰੇ ਪਾਉ ਹੁੰਦੇ ਨੇ ਕੀੜੀਆਂ ਕੁੜੀਆਂ।
ਕਾ ਲੱਡੂ ਖਾ ਕੇ ਜ਼ਿਆਦੇ ਖਾ ਕੇ ਵੇ?
ਇੱਕ।
ਅੱਛਾ, ਲੈ ਗਏ ਚੱਕ ਕੇ।
ਉਹ ਆਪਣੀ ਮਸ਼ੀਨ ਗਈ।
ਹੋਰ ਮਸ਼ੀਨ ਗਈ ਮੈਂ ਕਿਹਾ।
ਦੇਖੋ ਅੱਜ ਤਬੀਅਤ 'ਚ ਬਹੁਤ ਜ਼ਿਆਦਾ ਸੁਧਾਰ ਹੈ ਸੱਚੋ। ਸਾਰਾ ਦਿਨ ਰੈਸਟ ਕਰਿਆ ਧੁੱਪ ਦੇ ਵਿੱਚ, ਹੁਣ ਆਈ ਸੀਗੀ ਅੰਦਰ ਤੇ ਖਾਣਾ ਖਾ ਰਹੀ ਹਾਂਗੀ ਹਲਕਾ ਹਲਕਾ, ਨਾਲ ਰੱਖ ਕੇ ਆਪਣੀ ਮਸਾਜ ਵਾਲੀ ਮਸ਼ੀਨ। ਮਤਲਬ ਖਾਣਾ ਖਾ ਕੇ ਸੌਣ ਤੋਂ ਪਹਿਲਾਂ ਇੱਕ ਵਾਰ ਮਸਾਜ ਕਰਾਉਂਗੀ ਜ਼ਰੂਰ। ਸਾਰੇ ਜਣੇ ਮੈਨੂੰ ਕਹਿੰਦੇ ਨੇ ਵੀ ਦੀਦੀ ਤੁਹਾਡੇ ਕੋਲੇ ਮਸ਼ੀਨ ਵੀ ਹੈਗੀ ਹੈ ਮਸਾਜ ਵਾਲੀ, ਪਰ ਤੁਸੀਂ ਕਦੇ ਮਸਾਜ ਕਰਦੇ ਦਿਖਾਈ ਨਹੀਂ ਦਿੰਦੇ ਹੈਗੇ ਵੀ ਤੁਸੀਂ ਇਹ ਮਸਾਜ ਕਰਿਆ ਕਰੋ।
ਬਿਲਕੁਲ ਬਿਲਕੁਲ। ਅੱਜ ਮੈंने ਬਹੁਤ ਸਾਰੀਆਂ ਰਿਕੁਐਸਟਾਂ ਦੇਖੀਆਂ ਇੰਸਟਾ ਤੇ, ਬਹੁਤ ਸਾਰੇ ਮੈਸੇਜ ਦੇਖੇ ਜਿਹਦੇ 'ਚ ਮਤਲਬ ਮਸ਼ੀਨ ਦੀ ਗੱਲ ਬਹੁਤ ਚੱਲੀ ਹੋਈ ਸੀ ਕਿ ਤੁਸੀਂ ਮਸਾਜ ਨਹੀਂ ਕਰਦੇ, ਇਸ ਤੋਂ ਅੱਛੀ ਤਾਂ ਤੁਸੀਂ ਚੇਅਰ ਮੰਗਾ ਲਓ ਜਿਸ 'ਤੇ ਵੀ ਮਤਲਬ ਬਸ ਬੈਠੋ ਅਤੇ ਲਾ ਦਿਓ ਉਹਨੂੰ, ਉਹਦਾ ਪਲੱਗ ਜਿਹਾ ਪਾ ਦਿਓ। ਮੈਨੂੰ ਉਸਦੇ ਬਾਰੇ ਇੰਨੀ ਕੋਈ ਨੌਲੇਜ ਵੀ ਹੈ ਨਹੀਂ ਸੀ, ਬਹੁਤ ਜਣਿਆਂ ਨੇ ਦੱਸਿਆ, ਪਰ ਇਹਦੇ 'ਚ ਥੋੜ੍ਹੀ ਮਿਹਨਤ ਜ਼ਰੂਰ ਲੱਗਦੀ ਹੈ, ਪਰ ਬਹੁਤ ਵਧੀਆ ਚੀਜ਼ ਹੈ ਇਹ। ਅਤੇ ਸੱਚੀ ਹੋਈ ਮਸਾਜ ਜਦੋਂ ਕਰਦੇ ਨਾ, ਇੱਕਦਮ ਐਵੇਂ ਜਾਂਦਾ ਵੀ ਬੋਡੀ ਆਪਣੀ ਐਕਟਿਵ ਹੈ, ਕਿੰਨੀ ਕੁ ਜ਼ਿਆਦਾ ਉਹ ਪਤਾ ਲੱਗ ਜਾਂਦਾ। ਮੈਂ ਪਹਿਲਾਂ ਪਹਿਲਾਂ ਜਦੋਂ ਸਟਾਰਟਿੰਗ ਟਾਈਮ ਮੇਰੇ ਲੱਤਾਂ 'ਤੇ ਫੇਰਦੇ ਸੀਗੇ, ਉਹ ਮੈਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਸੀਗਾ ਵੀ ਮਤਲਬ ਵੱਜ ਰਹੀ ਹੈ, ਨਹੀਂ ਵੱਜ ਰਹੀ। ਪਰ ਹੁਣ ਹੌਲੀ ਹੌਲੀ ਜਿਵੇਂ ਜਿਵੇਂ ਮੈਨੂੰ ਫੇਰਦੇ ਗਏ ਨਾ, ਉਵੇਂ ਉਵੇਂ ਹੁਣ ਲੱਤਾਂ 'ਚ ਵੀ ਪਤਾ ਲੱਗਦਾ, ਪੈਰਾਂ 'ਤੇ ਵੱਜਦੀ ਹੈ, ਪੈਰਾਂ 'ਤੇ ਵੀ ਪਤਾ ਲੱਗਦਾ। ਅਤੇ ਉੱਪਰ ਦੀ ਇਹਦੇ 'ਚ ਪਹਿਲਾਂ ਕੋਈ ਹੋਰ ਹੀ ਹੋਰ ਕਰ ਰੱਖਿਆ ਸੀਗਾ, ਪਾ ਰੱਖਿਆ ਸੀ ਮਸਾਜ ਕਰਨ ਦੇ ਲਈ, ਹੁਣ ਬਿਲਕੁਲ ਮਤਲਬ ਉਹ ਪਾਤਾ ਫਲੈਟ, ਅਤੇ ਉਹਦੇ ਨਾਲ ਬਹੁਤ ਜ਼ਿਆਦਾ ਮਜ਼ਾ ਹੁੰਦਾ ਹੈਗਾ, ਹੱਡੀਆਂ ਦੇ ਵੀ ਕੋਈ ਦਿੱਕਤ ਨਹੀਂ ਕਰਦੀ ਹੈਗੀ ਬਿਲਕੁਲ, ਉਹ ਘੈਂਟ ਚੀਜ਼ ਹੈ। ਅਤੇ ਬਾਕੀ ਖਿਚੜੀ ਖਿਚੜੀ ਖਾਓ ਜਿਹਨੇ ਖਾਣੀ ਬਾਜਰੇ ਦੀ, ਉਹੀ ਕੱਚੇ ਮਿੱਟੀ ਦੇ ਭਾਂਡੇ 'ਚ ਬਣੀ ਹੋਈ ਆ। ਇਹ ਨਾ ਸੋਚਿਓ ਵੀ ਪਤਾ ਨਹੀਂ ਉਹ ਉਸੇ ਦਿਨ ਦੀ ਪਈ ਆ, ਅੱਜ ਤਾਜ਼ੀ ਓ ਬਣਾਈ ਹੈ। ਸਾਡੇ ਘਰ ਚੀਜ਼ ਬਣਦੀ ਹੁੰਦੀ ਆ, ਬਹੁਤ ਸ਼ੌਕੀਆ ਜੀ ਬਣਦੀ ਹੁੰਦੀ ਆ, ਐਵੇਂ ਨਹੀਂ ਹੈਗਾ ਵੀ ਊਈਂ ਹਫ਼ਤੇ ਦੀ ਸੰਨੀ ਨੇ ਲਾਤੀ, ਉਹ ਚੀਜ਼ ਨਹੀਂ ਹੈਗੀ, ਮਤਲਬ ਅੱਜ ਦੀ ਇਹ ਜਮਾਂ ਤਾਜ਼ੀ ਬਣੀ ਹੋਈ ਹੈ।
ਹਜੇ ਤਾਂ ਰੱਖੀ ਪਈ ਆ ਹਾਰੇ 'ਚ।
ਹੈਂ?
ਤੇਰੇ ਵਾਸਤੇ ਲਿਆਈਆਂ ਕੱਢ ਕੇ। ਹਾਂ।
ਤਾਂ ਬਹੁਤ ਟੇਸਟੀ ਲੱਗੀ। ਮੈਂ ਤਾਂ ਮਿਰਚਾਂ ਵਾਲੀ ਕੋਈ ਵੀ ਚੀਜ਼ ਖਾਂਦੀ ਹਾਂ, ਗਲ 'ਚ ਛਿੱਲਦੀ ਜਾਂਦੀ ਹੈ।
ਹੂੰ, ਅੱਜ ਤਾਂ ਸਦੀਆਂ ਹਾਰੇ 'ਚ ਧਰਤੀ ਤੀ।
ਹੂੰ, ਤੇ ਮਤਲਬ ਇਹ ਫਿੱਕੀ ਫਿੱਕੀ ਜਿਹੀ ਮੈਨੂੰ ਬਾਹਲੀ ਘੈਂਟ ਲੱਗਦੀ।
ਕਿੱਥੇ ਜਾਂਦਾ? Hi bye.
ਕੀ ਕਰਕੇ ਗਏ ਹੋ? ਆ ਕੀ ਕਰਕੇ ਗਏ ਹੋ?
ਨਿੱਕੂ, ਕੁੰਡਾ ਲੱਗ ਜਾ।
ਕੁੰਡਾ ਡਾਓ ਬਈ। ਪਹਿਲਾਂ ਸਾਡੀ ਕੋਈ ਮਸ਼ੀਨ ਲੈ ਗਿਆ ਚੱਕ ਕੇ, ਪਤਾ ਨਹੀਂ ਕਿਹਨੂੰ ਚਕਾਤੀ ਸੋਨੇ।
ਨਿੱਕੂ ਨੇ ਚੁਕਾਈਆ, ਮੈਂ ਨਹੀਂ ਚੁਕਾਈ, ਨਿੱਕੂ ਝੂਠ ਬੋਲਦਾ ਸੀ।
ਹੈਂ, ਨਿੱਕੂ ਨੇ ਚਕਾਈ ਹੈ? ਨਿੱਕੂ ਤਾਂ ਹੈਗਾ ਵੀ ਬੌਲਾ ਹੈ ਨਾ, ਤੂੰ ਸਿਆਣਾ ਨਾ ਨਹੀਂ ਹਨਾ, ਨੋਨੀ ਸਿਆਣਾ ਪੁੱਤ ਹੈਗਾ।
ਹਾਂ।
ਥੋੜਾ ਟਾਈਮ ਮੇਰਾ ਨਾ ਹੀਟਰ ਚਲਾ ਦੇ, ਰਜਾਈ ਗਰਮ ਜੀ ਹੋ ਜਾਊਗੀ। ਪੈਰ ਜਮਾ ਸੁੰਨ ਹੋਏ ਪਏ ਨੇ।
ਹੂੰ।
ਸਾਰੇ ਸਿਆਲ 'ਚ ਤਾਂ ਠੰਡ ਨਹੀਂ ਲੱਗੀ, ਹੁਣ ਪਤਾ ਨਹੀਂ ਕਿੱਧਰੋਂ ਹੀ ਠੰਡ ਲੱਗਣ ਲੱਗ ਗਈ।
ਠੰਡ ਹੋ ਰਹੀ ਹੈ, ਮੀਂਹ ਪੈ ਕੇ ਹੋ ਗਈ ਠੰਡ।
ਮੀਂਹ ਪੈ ਕੇ ਹੋ ਗਈ। ਮੇਰੇ ਜਮੀ ਪੈਰ ਪੂਰ ਸੁੰਨ ਨਹੀਂ ਹੋਏ ਹੈਗੇ।
ਕੁਛ ਤੂੰ ਬਾਹਰ ਵੱਧ ਚਿਰ ਬੈਠੀ ਰਹੀ, ਵੱਧ ਚਿਰ ਬੈਠੀ ਰਹੀ ਬਾਹਰ।
ਆਹ ਹੁਣ ਸੁੰਨ ਹੋਈ ਜਾਂਦੇ ਨੇ।
ਜਦੋਂ ਧੁੱਪ ਵਗ ਗਈ ਤੀ ਤੈਨੂੰ ਉਹਦੀ ਕਹਿ ਦੀ ਮਮਤਾ ਹਵਾ ਚੱਲਦੀ ਹੈ।
ਹਾਂ, ਅੱਜ ਤਾਂ ਜਦੋਂ ਧੁੱਪ ਆਈ ਸੀ ਉਦੋਂ ਦੀ ਬੈਠੀ ਸੀ ਹਨਾ।
ਹਾਂ, ਸਾਰਾ ਦਿਨ ਬੈਠੀ ਰਹੀ ਤਾਂ।
ਹਾਂ, ਨਹੀਂ ਮੈਂ ਤਾਂ ਆਏ
ਜਦੋਂ ਧੁੱਪ ਵਗ ਗਈ ਤੀ ਤੈਨੂੰ ਉਹਦੀ ਕਹਿ ਤੀ, ਮੈਂ ਕਿਹਾ ਆ ਜਾ ਅੰਦਰ ਲੈ ਚੱਲਾਂ।
ਹਵਾ ਚੱਲ ਰਹੀ ਸੀ ਠੰਡੀ, ਕੰਬਲ ਕਰਕੇ ਪਤਾ ਨਹੀਂ ਲੱਗਦਾ ਇਹ ਧੁੱਪ ਚ।
ਹੋਰ ਬਹੁਤ ਠੰਡੀ ਹਵਾ ਚੱਲਦੀ ਤੀ।
ਮੈਨੂੰ ਤਾਂ ਮਜ਼ਾ ਆ ਗਿਆ ਪੈ ਕੇ।
ਹਾਂ।
ਲੈ ਹੁਣ ਕੁਛ ਕੁ ਟਾਈਮ ਤੂੰ ਹੀਟਰ ਲਾ ਦੇ, ਮਾੜੀ ਜਿਹੀ ਰਜਾਈ ਜਿਹੀ ਗਰਮ ਹੋ ਜੂਗੀ ਤੇ ਫਿਰ ਉਸ ਤੋਂ ਬਾਅਦ ਨਾਲੇ ਜਿੰਨਾ ਦਿੱਤਾ ਵੀ ਆ ਉਹਨਾਂ ਨੂੰ ਵੀ ਖੁਸ਼ੀ ਹੋਊਗੀ ਵੀ ਚਲਾਉਂਦੇ ਨੇ, ਕਿਉਂਕਿ ਆਪਾਂ ਚਲਾ ਤਾਂ ਲੈਂਦੇ ਹਾਂ ਪਰ ਆਪਾਂ ਕਦੇ ਵੀਡੀਓ ਵੂਡੀਓ ਬਣਾਈ ਨਹੀਂ ਹੈਗੀ, ਹਨਾ।
ਹਾਂ। ਹਾਂ, ਫਿਰ ਮੈਂ ਹੀਟਰ ਲਾਉਂਗੀ, ਫਿਰ ਵੀਡੀਓ ਕੌਣ ਬਣਾਊਗਾ?
ਮੈਂ ਬਣਾਉਂਗੀ, ਮੈਂ ਬਣਾਉਂਗੀ। ਅੱਜ ਆਪਾਂ ਵੀਡੀਓ ਬਣਾਉਂਦੇ ਹਾਂ, ਦੇਣ ਵਾਲਿਆਂ ਨੂੰ ਵੀ ਖੁਸ਼ੀ ਹੋਊਗੀ। ਲੋ ਜੀ, ਆਹ ਕੱਢ ਲਿਆ ਆਪਣਾ ਹੀਟਰ। ਹਾਂ, ਬਹੁਤ ਵਧੀਆ ਚੀਜ਼ ਹੈ ਇਹ, ਜ਼ਿਆਦਾ ਵਧੀਆ ਚੀਜ਼ ਹੈ। ਮੰਮੀ, ਇਹ ਟੋਪੀਆਂ ਟੋਪੀਆਂ ਜਿਹੀਆਂ ਸਾਈਡ ਕਰ ਦੇ ਉਹਨੂੰ, ਟੋਪੀ ਕੱਢ ਦੇ ਮੇਰੀ ਕਿਤੇ, ਚਲੋ ਇਹਨੂੰ ਵਿੱਚ ਹੀ।
ਕਿਤੇ ਨਿੱਕੂ ਦੇ ਵਾਲ ਉੱਡ ਗਏ ਸੀ, ਕਹਿੰਦੇ ਕਿਤੇ ਮੇਰੀ ਟੋਪੀ ਉੱਡ ਗਈ।
ਹੋਰ ਹੋਰ ਕੀ ਨਾ ਬਈ, ਮੈਨੂੰ ਤਾਂ ਡਰ ਲੱਗਦਾ ਕਿਤੇ ਮੇਰੀ ਟੋਪੀ ਉੱਡ ਜੇ। ਹਾਏ ਹਾਏ, ਬਹੁਤ ਵੈਸੇ ਜੁਗਾੜ ਬੜੇ ਕਰਨੇ ਪੈਂਦੇ ਇਹਨੂੰ ਲਾਉਣ ਵਾਸਤੇ, ਨਵੇਂ ਆਸਾਨ ਨਹੀਂ ਹੈਗਾ ਇਹ ਵੀ ਐਵੇਂ ਹੀ ਲੱਗ ਜੂਗਾ। ਆ ਦੇਖੋ, ਆ ਇੱਥੇ ਇਹਨੂੰ ਰੱਖਿਆ ਜਮਾਂ ਇਹਦੇ ਨਾਲ ਹੀ ਰਜਾਈ ਹੈ। ਆ ਦੇਖੋ, ਨਾਲ ਹੀ ਮੇਰੀਆਂ ਲੱਤਾਂ ਨਹੀਂ, ਯਾਰ ਤਾਂ ਤੁਹਾਨੂੰ ਚਾਦਰ ਚਾਦਰ ਦਿਖ ਰਹੀ, ਮੇਰੀ ਲੱਤ ਤਾਂ ਮੈਂ ਪਾਂਡਾ ਪਾਇਆ ਹੋਇਆ ਆਹ ਸੀਗੀ। ਮੈਂ ਕਿਹਾ ਕਿਤੇ ਚਾਦਰ ਨੂੰ ਦੇਖ ਕੇ ਸੋਚਿਆ ਮਮਤਾ ਦੀਆਂ ਲੱਤਾਂ। ਲੈ ਮੰਮਾ ਪਾ, ਉਹ ਕਿੱਥੇ ਚਲਾਤਾ ਇਹ? ਮੈਂ ਠੰਡੀ ਹਵਾ ਦੇ ਰਿਹਾ।
ਕਿੱਥੇ ਚੱਲਿਆ ਹੀ ਨਹੀਂ।
ਫਿਰ ਹੁੰਦਾ ਹੈ ਅਹਿਸਾਸ ਕਿੱਥੋਂ ਹੋਇਆ।
ਕੀ ਹੋ ਗਿਆ? ਹੋ ਕੀ ਹੈ?
ਸੁੱਚ ਦੱਬੀ ਨਹੀਂ ਹੈਗੀ, ਐਵੇਂ ਗੇੜੇ ਦੇਈ ਜਾਂਦੇ, ਕਹਿੰਦੇ ਕੀ ਹੋ ਗਿਆ।
ਚੱਲ ਪਿਆ।
ਠੰਡੀ ਹਵਾ ਆ ਰਹੀ ਹੈ ਮੰਮੀ ਸੱਚੀਓ,
ਹਾਂ ਏ।
ਹਨਾ? ਹੋਰ ਕੋਈ ਕਰ। ਹੁਣ ਗਰਮ ਆ ਰਹੀ ਹੈ। ਅਰੇ ਗਰਮ ਗਰਮ ਹਵਾ।
ਹਾਏ,
ਮੇਰੀ ਮੰਮੀ ਪੈਦਾ, ਮੇਰੀ ਮੰਮੀ ਨੇ ਹੱਥ ਸੇਕ ਲਏ।
ਮੇਰੇ ਤਾਂ ਆਪਦੇ ਹੱਥ ਠਰੇ ਪਏ।
ਹਾਂ, ਚੱਕ ਇਹ ਸੱਚੇ
ਹੁਣ ਪਤਾ ਲੱਗ ਗਿਆ ਵੀ ਇੱਧਰਲੇ ਪਾਸੇ ਹੋ ਹੁੰਦੀ ਹੈ।
ਹੈ।
ਇੱਧਰਲੀ ਸਾਈਡ ਹੋ ਕੇ ਮੈਂ ਕਿਹਾ।
ਹਾਏ,
ਹਾਏ, ਲੈ ਸੇਕ ਲਾ ਲੱਤਾਂ।
ਮੈਂ ਤਾਂ ਸੇਕ ਹੀ ਰਹੀ ਹਾਂ, ਮੇਰੀਆਂ ਤਾਂ ਲੱਤਾਂ ਨੂੰ ਪੂਰਾ ਸੇਕ ਆ ਰਿਹਾ ਹੈ। ਹਾਂ ਮੰਮੀ, ਆਏ ਤੇ ਸਾਈਡਾਂ ਦੇ ਪੱਖੇ ਲੱਗੇ ਹੁੰਦੇ ਨੇ, ਉਹ ਕਰਨ ਨੂੰ ਨਾ ਵੀ ਬਾਹਰ ਕੱਢਣ ਨੂੰ ਹਵਾ।
ਹੂੰ। ਹਾਂ।
ਜੇ ਇਹਨੂੰ ਦੱਬ ਕਰਦੇ ਨਾ ਮੰਮੀ, ਉਸ ਤੋਂ ਬਾਅਦ
ਹਾਏ ਹਾਏ, ਉਰੀ ਬਥੇਰਾ ਆ ਰਿਹਾ ਸੇਕ ਤਾਂ।
ਇਹਦਾ ਪਟਾਕਾ ਵੀ ਪੈ ਸਕਦਾ ਹੁਣ, ਹਨਾ?
ਕੀ ਪਤਾ ਬਈ।
ਜੇ ਜਿੱਥੋਂ ਇਹਦੇ ਆ ਹਵਾ ਨਿਕਲ ਰਹੀ ਹੈ ਜਿਵੇਂ ਸਾਈਡ ਤੋਂ, ਜਾਂ ਸਾਈਡ ਵੀ ਰਜਾਈ 'ਚ ਬੰਦ ਹੋ ਜੇ।
ਹੂੰ। ਇੱਧਰ ਠੰਡੀ ਮਾਰ ਰਿਹਾ ਹੁਣ ਤਾਂ, ਇੱਧਰ ਤੱਤੀ ਮਾਰ ਰਿਹਾ, ਇੱਧਰ ਠੰਡੀ ਕਰ ਰਿਹਾ।
ਅੱਛਾ,
ਤੇਰੇ ਕੰਨੀ ਵਾਲੀ ਸਾਈਡ
ਦੇਖ ਲੈ, ਮੈਨੂੰ ਤਾਂ ਕੁਛ ਨਹੀਂ ਆਹੋ ਹੋ ਰਿਹਾ, ਮਜ਼ਾ ਆ ਰਿਹਾ ਗਾ।
ਤੇ ਵਿੱਚ ਨਾ ਦੇ ਦੀ।
ਏ ਉਹ ਉੱਪਰ ਦੀ ਹੋ ਵੀ ਆਏ ਗਏ ਜਿਵੇਂ ਕਿਸੇ ਬਜ਼ੁਰਗ ਦੇ ਹੁੰਦੇ ਨੇ। ਹਾਂ, ਬਹੁਤ ਸ਼ੁਕਰ ਹੈ, ਮਜ਼ਾ ਆਉਂਦਾ ਗੱਲ ਕਿ ਉਹ ਗਰਮ ਗਰਮ ਹਵਾ। Thank you, thank you Baba ji, ਬਹੁਤ ਬਹੁਤ ਤਰੱਕੀਆਂ ਬਖਸ਼ਣ ਜਿੰਨਾ ਵੀ ਇਹ ਮੈਨੂੰ ਗਿਫਟ ਕੀਤਾ। Thank you, thank you so much. ਅਰੇ ਮਜ਼ਾ ਆ ਗਿਆ। ये ऐसा मत सोचना हमने चलाया नहीं। ये देखो, हमारी मम्मी सेक रही है। <laughs> ਆਂਦੇ ਅੰਮਾ ਮਜ਼ਾ
ਹੋਰ
ਮਮ
ਬਰਫ਼ ਵਰਗੇ ਹੋਏ ਪਏ ਤੇ ਹੱਥ ਪੈਰ।
ਹਮ
ਹੱਥ ਤਾਂ।
ਨਿੱਘੇ ਹੋ ਗਏ ਨਾ, ਪਰ ਫੇਰ ਫੇਰ ਲੱਗ ਜਾਏ।
ਹਾਂ।
ਹਾਏ ਮੰਮੀ ਤੇ ਤਾਂ ਆਪ ਹੀ ਹੱਥ ਜਮਾਂ ਕਮਜ਼ੋਰ ਜਿਹੇ ਹੋ ਗਏ। ਮੇਰੇ ਵੀ ਇਹੀ ਹੋ ਰਹੇ ਨੇ ਤੇਰੇ ਮੂੰਹ। ਮੇਰੇ ਇੰਨੇ ਸੋਹਣੇ ਹੋ ਗਏ ਸੀ ਹੱਥ,
ਹੋਰ ਹੋਰ। ਹੂੰ।
ਹਨਾ, ਇੰਨੇ ਸੋਹਣੇ ਚਮਕਦੇ ਸੀ ਮੇਰੇ ਹੱਥ ਤਾਂ, ਜਮੇ ਹੀ ਕਮਜ਼ੋਰ ਹੋ ਗਏ।
ਹੋਰ।
ਜਿਵੇਂ ਜਿਵੇਂ ਪਹਿਲਾਂ ਸੋਜਾ ਚੜ੍ਹ ਗਿਆ, ਫਿਰ ਜਦੋਂ ਸੋਜਾ ਉਤਰਿਆ ਨਾ, ਫਿਰ ਜਮਾਂ ਹੀ ਐਂ ਹੋ ਗਏ ਹੱਥ ਵੀ ਪੈਰ ਵੀ। ਕੁਛ ਹੁਣ ਮੈਂ ਬੈਠੀ ਵੀ ਸਾਰਾ ਦਿਨ ਧੁੱਪ 'ਚ ਹੀ ਰਹਿੰਦੀ ਹਾਂ, ਤਾਂ ਕਰਕੇ ਵੀ ਲੱਗਦੇ। ਹਾਏ ਮੰਮੀ, ਤੇਰੇ ਤਾਂ ਆਪ ਜਮਾਂ ਹੀ ਐਂ ਲੱਗਦੇ ਨੇ।
ਜਿਵੇਂ ਮਾਸ ਹੁੰਦਾ ਹੀ ਨਹੀਂ।
ਹਾਂ, ਬਜ਼ੁਰਗਾਂ ਵਰਗੇ ਹੱਥ ਹੋ ਰਹੇ।
ਹਾਂ।
ਮੇਰੇ ਹੱਥ 'ਚ ਜਿਹੜੇ ਹਿਸਾਬ ਨਾਲ ਚਮਕ ਮਾਰ ਰਹੀ ਹੈ, ਐਂ ਲੱਗਦਾ ਜਿਵੇਂ ਮੈਨੂੰ ਟਾਈਫਾਇਡ ਹੋ ਰਿਹਾ
ਆਹੋ, ਕੋਈ ਹੋਰ ਹੀ ਨਾ ਵਹਿਮ ਪਾਲ ਲਿਆ ਕਰ।
ਹੈ।
ਇੱਕ ਆਰਾਮ ਆਉਂਦਾ ਤੇ ਇੱਕ ਹੋਰ ਵਹਿਮ ਪਾਲ ਲੈਂਦਾ।
ਹਾਏ ਮੰਮੀ, ਚਮਕ ਜਿਹੀ ਨਹੀਂ ਲੱਗਦੀ ਤੈਨੂੰ ਮੇਰੇ ਹੱਥਾਂ 'ਚ?
ਮੈਨੂੰ ਬੜਾ ਦੀਂਦਾ ਹੈਗਾ।
ਉਹ ਮੰਮੀ, ਇਹ ਲੱਤਾਂ ਦੱਬ ਵੀ ਦਿੱਤੀਆਂ ਮੇਰੀਆਂ।
ਲੱਤਾਂ ਦੱਬਣੀਆਂ ਦਾ ਕੋਈ ਆਸਾਨ ਆ ਮੁਸ਼ਕਿਲ ਨਹੀਂ ਹੈ ਨਾ ਮੰਮੀ?
ਮੁਸ਼ਕਲ ਨਹੀਂ ਬਈ,
ਮਾ ਕੋਈ ਕੋਈ ਆਸਾਨ ਨਹੀਂ।
ਮੁਸ਼ਕਲ ਨਹੀਂ ਹੈਗੀ ਬਈ।
ਮੜੀਆਂ ਮੜੀਆਂ ਜਿਹੀਆਂ ਤਾਂ ਲੱਤਾਂ ਨੇ ਕਮਜ਼ੋਰ ਜੀਆਂ। ਚਲੋ ਠੀਕ ਹੈ ਜੀ, ਬਾਏ ਬਾਏ ਸਾਰਿਆਂ ਨੂੰ। ਵਲੌਗ ਨੂੰ ਬਸ ਸਟਾਰਟ ਤੋਂ ਲੈ ਕੇ ਲਾਸਟ ਤੱਕ ਦੇਖਿਆ ਕਰੋ। ਬਣ ਤਾਂ ਹੁਣ ਕੁਛ ਨਹੀਂ ਰਿਹਾ ਹੈਗਾ, ਸੱਚੀ ਕਹਿ ਰਹੀ ਹਾਂ। ਐਵੇਂ ਮਤਲਬ ਬੈਠੇ ਬੈਠੇ ਜੇ ਵਲੌਗ ਬਣਾਉਣਾ ਮੈਨੂੰ ਖੁਦ ਨੂੰ ਵੀ ਐਵੇਂ ਜਿਹਾ ਲੱਗ ਰਿਹਾ ਵੀ ਹਾਏ ਕਿੰਨਾ ਟਾਈਮ, ਕਦੋਂ ਮੈਂ ਉੱਠਾਂ ਮੰਜੇ ਚੋਂ, ਫਿਰ ਤੋਂ ਦੁਬਾਰਾ ਕੋਈ ਕੰਮ ਕਰ ਦਿਆ ਕਰੀਏ, ਫਿਰ ਕੁਛ ਵਧੀਆ ਜਿਹੀ ਵੀਡੀਓ ਬਣੇ, ਵਧੀਆ ਜਿਹਾ ਵਲੌਗ ਬਣੇ। ਪਰ ਜਿਵੇਂ ਦੀ ਵੀ ਸਿਹਤ ਚੱਲ ਰਹੀ ਹੈ, ਸੱਚੀ ਤੁਸੀਂ ਉਹ ਚੀਜ਼ਾਂ ਨੂੰ ਵੀ ਵਧੀਆ ਪਿਆਰ ਦੇ ਰਹੇ ਹੋਗੇ ਤੇ ਫਿਕਰ ਜਤਾਉਂਦੇ ਹੋਗੇ, ਉਹ ਸਾਰਾ ਕੁਝ ਦੇਖ ਕੇ ਬਹੁਤ ਜ਼ਿਆਦਾ ਚੰਗਾ ਲੱਗਦਾ। ਸ਼ੁਕਰ ਹੈ ਵਾਹਿਗੁਰੂ ਜੀ ਦਾ, ਮੈਨੂੰ ਇੰਨੇ ਕੁ ਮਤਲਬ ਹੈ ਮਤਲਬ ਸਪੋਰਟ ਪਿਆਰ ਕਰਨ ਵਾਲੇ ਦਿੱਤੇ ਨੇ ਵਾਹਿਗੁਰੂ ਨੇ। ਮਤਲਬ ਮੈਂ ਤਾਂ ਬਹੁਤ ਸ਼ੁਕਰ ਕਰਦੀ ਹੈਗੀ, ਚਾਹੇ ਮੇਰੀ ਬਿਮਾਰੀ ਦੀ ਵਜ੍ਹਾ ਤੋਂ ਲਾ ਲਓ, ਚਾਹੇ ਦੀ ਕੁਛ ਵੀ ਕਰਕੇ। ਮੈਂ ਕਹਿੰਦੀ ਵੀ ਜੇ ਵਾਹਿਗੁਰੂ ਕੁਛ ਮਾੜਾ ਲਿਖਿਆ ਤਾਂ ਉਸ ਦੇ ਨਾਲ ਬਹੁਤ ਕੁਛ ਚੰਗਾ ਲਿਖਿਆ ਗਾ। ਸੋ ਸਾਰਿਆਂ ਦਾ thank you, bye bye ਸਾਰਿਆਂ ਨੂੰ। ਬਲੌਗ ਨੂੰ ਲਾਸਟ ਤੱਕ ਦੇਖਿਆ ਕਰੋ। ਜਿਹੜੇ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਆ, ਜ਼ਰੂਰ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਜਿਹਨੇ ਹੁਣ ਤੱਕ ਵੀ ਵੀਡੀਓ ਨੂੰ ਲਾਈਕ ਨਹੀਂ ਕੀਤਾ, ਆਪਣਾ ਇੱਕ ਪਿਆਰਾ ਜਿਹਾ ਲਾਈਕ ਤੇ ਨਾਲ ਨਾਲ ਆਪਣੀ ਰਾਏ ਇੱਕ ਕਮੈਂਟ ਜ਼ਰੂਰ ਕਰਕੇ ਜਾਣਾ। Thank you ਜੀ, ਬਾਏ ਬਾਏ।